ਸਿਵਲ ਹਸਪਤਾਲ 'ਚ ਬੀਤੇ ਦਿਨੀ ਪੁਲਿਸ ਮੁਲਾਜ਼ਮਾਂ ਦੀ ਕੈਦ 'ਚੋਂ ਇੱਕ ਕੈਦੀ ਫਰਾਰ ਹੋ ਗਿਆ ਸੀ, ਜਿਸ ਦਾ ਪਿੱਛਾ ਕਰਦਿਆਂ ਇੱਕ ਥਾਣੇਦਾਰ ਦੀ ਮੌਤ ਹੋ ਗਈ ਸੀ। ਹਾਲਾਂਕਿ ਪੁਲਿਸ ਉਸ ਸਮੇਂ ਕੈਦੀ ਫਰਾਰ ਹੋਣ ਬਾਰੇ ਕੁਝ ਵੀ ਬੋਲਣ ਤੋਂ ਬਚਦੀ ਨਜ਼ਰ ਆਈ ਸੀ, ਪਰ ਹੁਣ ਉਹ ਆਟੋ ਚਾਲਕ ਮੀਡੀਆ ਸਾਹਮਣੇ ਆਇਆ ਹੈ, ਜਿਸ ਨੇ ਕੈਦੀ ਦਾ ਪਿੱਛਾ ਕਰਕੇ ਪੁਲਿਸ ਨੂੰ ਉਸ ਨੂੰ ਫੜਵਾਉਣ 'ਚ ਮਦਦ ਕੀਤੀ ਸੀ। ਆਟੋ ਚਾਲਕ ਮੁਤਾਬਕ ਜਦੋਂ ਉਹਨਾਂ ਨੇ ਪਹਿਲੀ ਵਾਰ ਕੈਦੀ ਨੂੰ ਕਾਬੂ ਕੀਤਾ ਤਾਂ ਪੁਲਿਸ ਮੁਲਾਜ਼ਮ ਦੇ ਹੱਥ ਪੈਰ ਫੁੱਲੇ ਹੋਏ ਸੀ ਅਤੇ ਉਹਨਾਂ ਤੋਂ ਬੋਲਿਆ ਤੱਕ ਨਹੀਂ ਸੀ ਜਾ ਰਿਹਾ।
ਸਰ, ਮੇਰਾ ਨਾਮ ਵਿਜਿੰਦਰ ਸ਼ਰਮਾ ਜੀ।
ਅ, ਭਾਜੀ, ਕੀ ਅ, ਗੱਲ ਹੋਈ ਜਿਹੜੀ ਅੱਜ ਇੱਕ ਕੈਦੀ ਭੱਜਿਆ ਸੀ ਤੁਹਾਡੇ ਆਟੋ 'ਚ, ਅ, ਉਹਨੂੰ ਤੁਸੀਂ ਕਿਸ ਤਰ੍ਹਾਂ ਕਾਬੂ ਕੀਤਾ ਤੇ ਜਿਹੜਾ ਪੁਲਿਸ ਮੁਲਾਜ਼ਮ ਦੀ ਮੌਤ ਹੋਈ ਉਹ ਕਿਸ ਤਰ੍ਹਾਂ ਹੋਈ, ਕੀ ਸੀ ਸਾਰਾ ਵਾਕਿਆ?
ਸਰ, ਮੈਂ ਹੁਸੈਨਪੁਰੇ ਤੋਂ ਰਾਮਬਾਗ ਨੂੰ ਜਾ ਰਿਹਾ ਸੀ ਸਵਾਰੀਆਂ ਲੈ ਕੇ। ਰਸਤੇ 'ਚ ਰੋਡ ਖਾਲੀ ਕਾਰਨ ਮੈਨੂੰ ਦੂਰੋਂ ਨਜ਼ਰ ਆਇਆ ਕਿ ਮੁਲਾਜ਼ਮ ਇੱਕ ਭੱਜ ਰਿਹਾ ਹੈ, ਇੱਕ ਵਿਅਕਤੀ ਦਾ ਪਿੱਛਾ ਕਰ ਰਿਹਾ ਹੈ।
ਹੂੰ ਹੂੰ
ਮੈਂ ਸੋਚਿਆ, ਮੈਂ ਕਿਹਾ ਪਤਾ ਨਹੀਂ ਕੀ ਅੱਜਕੱਲ੍ਹ ਚੋਰੀਆਂ ਬਹੁਤ ਹੋ ਰਹੀਆਂ, ਮੋਬਾਈਲ ਬੜੇ ਚੋਰੀ ਹੋ ਰਹੇ ਨੇ। ਮੈਂ ਸੋਚਿਆ ਕਿ ਪਤਾ ਨਹੀਂ ਮੋਬਾਈਲ ਖੋਹ ਕੇ ਭੱਜਿਆ ਹੈ।
ਹੂੰ
ਮੈਂ ਕਿਹਾ ਮੈਨੂੰ ਬੰਦੇ ਨੂੰ ਫੜ ਲੈਣਾ, ਕਿਸੇ ਦੀ ਚੀਜ਼ ਬਚ ਜਾਏਗੀ।
ਹੂੰ ਹੂੰ ਹੂੰ
ਮੈਂ ਉਹ ਭੱਜ ਕੇ, ਮੈਂ ਅੱਗੇ ਸਾਂ, ਮੈਂ ਗੱਡੀ ਰੋਕ ਕੇ ਉਹਨੂੰ ਮਾੜਾ ਜਿਹਾ ਭੱਜ ਕੇ ਤੇ ਮੈਂ ਉਹਨੂੰ ਚੋਰ ਨੂੰ ਮੈਂ ਫੜ ਲਿਆ। ਮੈਂ ਉਹ ਫੜ ਕੇ ਤੇ ਮੈਂ ਮੁਲਾਜ਼ਮ ਦੇ ਹਵਾਲੇ ਕੀਤਾ, ਜੋ ਕਿ ਬਜ਼ੁਰਗ ਮੁਲਾਜ਼ਮ ਸੀ।
ਹੂੰ
ਉਹ ਭੱਜ ਕੇ ਆ ਰਿਹਾ ਸੀ ਮਗਰ, ਉਹਨੂੰ ਨਾ ਸਾਹ ਬੜਾ ਚੜਿਆ ਹੈ ਮੁਲਾਜ਼ਮ ਨੂੰ, ਕਿਉਂਕਿ ਉਹ ਭੱਜਿਆ ਆ ਰਿਹਾ ਸੀ ਉਹਦੇ ਮਗਰ ਤੇ ਉਹਨੂੰ ਸਾਹ ਇੰਨਾ ਚੜਿਆ ਸੀ ਕਿ ਉਹ ਹੰਬਿਆ ਪਿਆ ਸੀ, ਉਹਦੇ ਕੋਲ ਬੋਲਿਆ ਨਹੀਂ ਸੀ ਜਾ ਰਿਹਾ।
ਹੂੰ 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 ਹੂੰ
ਮੈਂ ਕਿਹਾ ਭਾਈ ਆ, ਕਹਿੰਦਾ ਮੈਨੂੰ ਨਾ ਸਿਵਲ ਹਸਪਤਾਲ ਤੱਕ ਮੈਨੂੰ ਲੈ ਜਾ, ਤੇ ਮੈਂ ਕਿਹਾ ਲੈ ਜਾਂਦਾ ਵਾਂ। ਮੈਂ ਕਿਹਾ ਕੀਤਾ ਕੀ ਨੇ? ਮੈਂ ਕਿਹਾ ਮੋਬਾਈਲ ਮੋਬਾਈਲ ਖੋਇਆ? ਕਹਿੰਦਾ ਕੁਛ ਨਹੀਂ, ਕੋਈ ਨਹੀਂ, ਕਹਿੰਦਾ ਦੱਸਦੇ ਆ। ਉਹਦੇ ਕੋਲ ਬੋਲਿਆ ਵੀ ਨਹੀਂ ਜਾ ਰਿਹਾ ਸੀ ਮੁਲਾਜ਼ਮ ਕੋਲ।
ਹੂੰ ਹੂੰ
ਜਿਸ ਤਰ੍ਹਾਂ ਹੀ ਮੈਂ ਸਿਵਲ ਹਸਪਤਾਲ ਦਾ ਮੈਂ ਮੋੜ ਕੱਟਿਆ ਹੈ ਤਾਂ ਮੁਲਾਜ਼ਮ ਬੇਹੋਸ਼ ਹੋ ਕੇ ਡਿੱਗ ਪਿਆ ਥੱਲੇ।
ਹੂੰ ਹੂੰ
ਮੈਂ ਗੱਡੀ ਦੇ ਵਿੱਚ ਉਹਦੀ ਦਸਤਾਰ ਜਿਹੜੀ ਹੈ ਪਿਛਲੇ ਬੰਨੇ ਡਿੱਗੀ ਹੈ ਸੀਟ ਦੇ, ਤੇ ਮੁਲਾਜ਼ਮ ਗੱਡੀ ਦੇ ਅਗਲੇ ਪਾਸੇ ਡਿੱਗ ਪਿਆ ਹੈ।
ਆਟੋ ਚਾਲਕ ਦੀ ਮੰਨੀਏ ਤਾਂ ASI ਪਰਮਜੀਤ ਸਿੰਘ ਜਿਸ ਸਮੇਂ ਬੇਹੋਸ਼ ਹੋਏ, ਉਦੋਂ ਹੀ ਕੈਦੀ ਨੇ ਮੁੜ ਤੋਂ ਫਰਾਰ ਹੋਣ ਦੀ ਕੋਸ਼ਿਸ਼ ਕੀਤੀ, ਜਿਸ ਦਾ ਆਟੋ ਚਾਲਕ ਨੇ ਮੁੜ ਤੋਂ ਪਿੱਛਾ ਕੀਤਾ ਅਤੇ ਉਸ ਨੂੰ ਕਾਬੂ ਕਰ ਲਿਆ। ਜਦਕਿ ਇਸ ਪੂਰੀ ਘਟਨਾ ਦੌਰਾਨ ਕਿਸੇ ਵੀ ਵਿਅਕਤੀ ਨੇ ਆਟੋ 'ਚ ਬੇਹੋਸ਼ ਪਏ ਪੁਲਿਸ ਮੁਲਾਜ਼ਮ ਦੀ ਮਦਦ ਨਹੀਂ ਕੀਤੀ ਅਤੇ ਬਾਅਦ 'ਚ ਉਹਨਾਂ ਦੀ ਜਾਨ ਚਲੀ ਗਈ।
ਹੂੰ
ਮੈਂ ਵੇਖਿਆ ਯਾਰ ਮੁਲਾਜ਼ਮ ਡਿੱਗ ਗਿਆ ਹੈ ਤੇ ਉਹ ਚੋਰ ਜਿਹੜਾ ਨਾਲ ਸੀ ਉਹ ਪਿੱਛੋਂ ਦੀ ਨਿਕਲ ਗਿਆ ਹੈ, ਵਿੱਚੋਂ ਦੀ ਪਿੱਛੋਂ ਦੀ ਬੈ ਭੱਜਿਆ ਹੈ।
ਅੱਛਾ। ਹੂੰ
ਜਦੋਂ ਮੈਨੂੰ ਬੰਦਾ ਪਤਾ ਲੱਗਾ, ਮੈਂ ਭੱਜ ਗਿਆ, ਮੈਂ ਉਤਰ ਕੇ ਭੱਜਿਆ ਉਹਦੇ ਮਗਰ। ਉਸ ਦੌਰਾਨ ਮੇਰੀ ਨਾ ਜੈਕਟ ਲਾਲ ਦੇ ਬੰਨੇ ਮੋਟਰਸਾਈਕਲ ਖੜੇ ਸੀ, ਇਧਰੋਂ ਨਹੀਂ ਉਤਰਿਆ ਸਾਈਡ ਦਾ ਨਹੀਂ, ਉੱਥੇ ਮੋਟਰਸਾਈਕਲ ਖੜੇ ਸੀ, ਸਾਈਕਲਾਂ ਵਾਲੀਆਂ ਦੁਕਾਨਾਂ ਗਈਆਂ, ਉਹ ਉਹਦੇ 'ਚ ਨਾ ਮੇਰੀ ਜੈਕਟ ਫਸ ਗਈ ਉਹਦੇ ਹੈਂਡਲ ਦੇ ਵਿੱਚ।
ਹੂੰ ਹੂੰ
ਉਸ ਦੌਰਾਨ ਉਹ ਮੇਰੀ ਜੈਕਟ ਵੀ ਫਟ ਗਈ ਮਗਰ। ਮੈਂ ਕਿਹਾ ਯਾਰ ਇਹਨੂੰ ਜੇ ਮੁਲਾਜ਼ਮ ਬੇਹੋਸ਼ ਹੋ ਗਿਆ, ਮੈਂ ਕਿਹਾ ਇਹਨੂੰ ਕੁਛ ਹੋ ਗਿਆ ਤੇ ਮੈਂ ਕਿਹਾ ਭੈਣ ਪੰਗਾ ਨਾ ਪਏ, ਉਹ- ਉਹਦੀ ਮਿਹਨਤ ਨਾ ਬੇਕਾਰ ਜਾਵੇ। ਮੈਂ ਫਿਰ ਮੈਂ ਉਹ ਦੁਬਾਰਾ ਮੈਂ ਭੱਜਿਆ ਮੈਂ ਉਹਦੇ ਚੋਰ ਦੇ ਮਗਰ, ਮੈਂ ਉਹਨੂੰ ਮੈਂ ਕਾਬੂ ਕੀਤਾ ਜਾ ਕੇ।
ਹੂੰ
ਮੈਂ ਨੈਸ਼ਨਲ ਮਾਰਕੀਟ ਹੈਗੀ ਭੰਡਾਰੀ ਪੁਲ ਤੋਂ ਪਹਿਲਾਂ, ਮੈਂ ਉੱਥੇ ਕਾਬੂ ਕੀਤਾ ਉਹਨੂੰ ਦੁਬਾਰਾ, ਉਹਨੂੰ ਚੋਰ ਨੂੰ।
ਹੂੰ ਹੂੰ
ਉੱਥੋਂ ਮੈਂ ਲੈ ਕੇ ਜਦੋਂ ਮੈਂ ਦੁਬਾਰਾ ਆਪਣੀ ਗੱਡੀ ਕੋਲ ਆਇਆ ਵਾਂ ਪੰਜ ਸੱਤ ਦਸ ਮਿੰਟ ਤੇ ਲੱਗ ਹੀ ਗਏ ਹੋਣੇ ਭਾਈ ਜਾਣਾ ਜਾਣਾ ਦੇ ਵਿੱਚ।
ਜੀ।
ਉਸ ਦੌਰਾਨ ਮੁਲਾਜ਼ਮ ਗੱਡੀ ਦੇ ਵਿੱਚ ਹੀ ਪਿਆ ਰਿਹਾ ਹੈ, ਕਿਸੇ ਨੇ ਉਹਦੀ ਹੈਲਪ ਨਹੀਂ ਕੀਤੀ, ਨਾ ਉਹਦੀ ਕੋਈ ਪੁੱਛਗਿੱਛ ਹੋਈ। ਮੁਲਾਜ਼ਮ ਗੱਡੀ 'ਚ ਮੇਰੀ 'ਚ ਪਿਆ ਰਿਹਾ ਹੈ।
ਹੂੰ
ਮੈਂ ਆਇਆ ਵਾਂ, ਮੈਂ ਕਿਹਾ ਯਾਰ, ਫੇਰ ਮੈਂ ਵੇਖਿਆ ਯਾਰ, ਮੈਂ ਕਿਹਾ ਚੋਰ ਨੂੰ ਤਾਂ ਫੜ ਲਿਆ, ਮੈਂ ਕਿਹਾ ਉਹਨੂੰ ਨਾ ਕੁਛ ਹੋ ਜੇ ਹੁਣ। ਫੇਰ ਮੈਂ ਗੱਡੀ ਮੈਂ ਸਟਾਰਟ ਕੀਤੀ, ਮੈਂ ਐਮਰਜੈਂਸੀ 'ਚ ਭਜਾਈ, ਐਮਰਜੈਂਸੀ 'ਚ ਗੱਡੀ ਲਾ ਕੇ ਸਿਵਲ ਹਸਪਤਾਲ ਐਮਰਜੈਂਸੀ ਦੇ ਵਿੱਚ ਤੇ ਅੰਦਰੋਂ ਮੈਂ ਜਾ ਕੇ ਮੈਂ ਕਾਪਰੋਲਾ ਪਾ ਕੇ ਤੇ ਮੈਂ ਸਟੀਚਰ ਮੈਂ ਆਹ ਭੱਜ ਕੇ ਰਨਿੰਗ ਕੀਤੀ, ਰਨਿੰਗ ਕਰਕੇ ਮੈਂ ਭੱਜ ਕੇ ਮੈਂ ਸਟੀਚਰ ਫੜ ਕੇ ਲੈ ਕੇ ਆਇਆ।
ਹੂੰ
ਮੈਂ ਸੱਤ ਨੰਬਰ ਕਮਰੇ ਦੇ ਸਾਹਮਣੇ ਜਿਹੜੀ ਵਾਰਡ ਹੈਗੀ ਏ।
ਇਸ ਦੌਰਾਨ ਪੁਲਿਸ ਮੁਲਾਜ਼ਮ ਦੀ ਦਸਤਾਰ ਆਟੋ ਦੇ ਵਿੱਚ ਹੀ ਰਹਿ ਗਈ। ਆਟੋ ਚਾਲਕ ਮੁਤਾਬਕ ਉਹ ਇਸ ਦਸਤਾਰ ਨੂੰ ਪੁਲਿਸ ਕਮਿਸ਼ਨਰ ਨੂੰ ਸੌਂਪਣਗੇ ਤਾਂ ਕਿ ਮ੍ਰਿਤਕ ASI ਪਰਮਜੀਤ ਸਿੰਘ ਦਾ ਮਾਨ ਸਨਮਾਨ ਬਰਕਰਾਰ ਰਹੇ।
ਇਹ ਸਾਰੇ ਦਸਤਾਰ ਹੈ, ਪੰਜਾਬ ਪੁਲਿਸ ਦਾ ਮਾਣ ਹੈਗਾ ਹੈ।
ਦਸਤਾਰ ਤੁਸੀਂ ਹੂੰ
ਇਹ ਉਸ ਮੁਲਾਜ਼ਮ ਦਾ ਸਨਮਾਨ ਹੈਗਾ ਜਿਹਨੇ ਇੰਨੀ ਮਿਹਨਤ ਦੇ ਨਾਲ, ਇੰਨੀ ਮੁਸ਼ੱਕਤ ਦੇ ਨਾਲ ਉਹਨੂੰ ਫੜਿਆ, ਪਰ ਮੈਨੂੰ ਬਹੁਤ ਅਫਸੋਸ ਲੱਗਣ ਡਿਆ ਵੀ ਉਹ ਇਸ ਦੁਨੀਆ 'ਚ ਨਹੀਂ ਰਹੇ ਇਸ ਟਾਈਮ।
ਹੂੰ ਹੂੰ। ਹੁਣ ਇਹ ਦਸਤਾਰ ਪ-
ਇਹ ਦਸਤਾਰ ਮਾਨਯੋਗ ਕਮਿਸ਼ਨਰ ਸਾਹਿਬ ਦੇ ਦਫ਼ਤਰ ਸਵੇਰੇ ਮੈਂ ਖੁਦ ਦੇ ਕੇ ਆਵਾਂਗਾ, ਇਸ ਪੁਰਦਾਰੀ ਕਰਕੇ ਆਵਾਂਗਾ।
ਠੀਕ।
ਹਾਂਜੀ, ਉਸ ਤਰ੍ਹਾਂ ਮੈਂ ਜਾਣਾ ਸੀ ਸਿਵਲ ਹਸਪਤਾਲ, ਮੈਂ ਉਹਨਾਂ ਨੂੰ ਮਿਲਣ ਵਾਸਤੇ ਜੀ। ਆ ਭਾਈ ਜਿਨ੍ਹਾਂ ਦੀ ਡੈਥ ਹੋ ਗਈ ਹੈ, ਜੇ ਜਿੰਦੇ ਹੁੰਦੇ ਤੇ ਮੈਂ ਆਪਣੇ ਹੱਥੀਂ ਉਹਨਾਂ ਨੂੰ ਦੇ ਕੇ ਆਉਣੀ ਸੀ ਆਹ ਵਾਲੀ ਦਸਤਾਰ ਉਹਨਾਂ ਦੀ, ਕਿਉਂਕਿ ਉਹਨਾਂ ਨੇ ਮਾਨ ਸਨਮਾਨ ਉਹਨਾਂ ਦਾ ਜੀ ਆ ਵੀ।
ਹੂੰ ਹੂੰ ਠੀਕ ਹੈ।
ਤੇ ਹੁਣ ਮੈਨੂੰ ਤੁਹਾਡੇ ਤੋਂ ਪਤਾ ਲੱਗਾ ਵੀ ਉਹਨਾਂ ਦੀ ਡੈਥ ਹੋ ਗਈ ਹੈ, ਬਹੁਤ ਅਫਸੋਸ ਹੈ ਜੀ।
ਹੂੰ ਹੁਣ ਸਵੇਰੇ ਸੀ- ਅ, ਪੁਲਿਸ ਕਮਿਸ਼ਨਰ ਨੂੰ ਦੋਗੇ?
ਹਾਂਜੀ, ਇਹ ਸਾਰੇ ਕਮਿਸ਼ਨਰ ਸਾਹਿਬ ਦੇ ਪੇਸ਼ ਹੋ ਕੇ ਤੇ ਆਪਾਂ ਅੱਗੇ ਦਸਤਾਰ ਉਹਨਾਂ ਦੀ ਦਿੱਤੀ ਜਾਏਗੀ।
ਦੱਸ ਦਈਏ ਕਿ ਕੈਦੀ ਦਾ ਪਿੱਛਾ ਕਰਦਿਆਂ ਅੰਮ੍ਰਿਤਸਰ ਪੁਲਿਸ ਵਿੱਚ ਤਾਇਨਾਤ ASI ਪਰਮਜੀਤ ਸਿੰਘ ਦੀ ਬੀਤੇ ਦਿਨੀ ਸਾਇਲੈਂਟ ਅਟੈਕ ਆਉਣ ਨਾਲ ਮੌਤ ਹੋ ਗਈ ਸੀ। ASI ਪਰਮਜੀਤ ਸਿੰਘ ਗ੍ਰਿਫਤਾਰ ਕੀਤੇ ਗਏ ਇੱਕ ਮੁਲਜ਼ਮ ਦਾ ਆਪਣੀ ਟੀਮ ਸਮੇਤ ਸਿਵਲ ਹਸਪਤਾਲ 'ਚ ਮੈਡੀਕਲ ਕਰਵਾਉਣ ਆਏ ਸੀ ਅਤੇ ਮੈਡੀਕਲ ਕਰਵਾਉਣ ਤੋਂ ਪਹਿਲਾਂ ਹੀ ਮੁਲਜ਼ਮ ਨੇ ਫਰਾਰ ਹੋਣ ਦੀ ਕੋਸ਼ਿਸ਼ ਕੀਤੀ। ਇਸ ਦੌਰਾਨ ASI ਪਰਮਜੀਤ ਸਿੰਘ ਕਾਫੀ ਸਮਾਂ ਉਸ ਦੇ ਪਿੱਛੇ ਭੱਜਦੇ ਰਹੇ ਅਤੇ ਇਸੇ ਦੌਰਾਨ ਹੀ ਪਰਮਜੀਤ ਸਿੰਘ ਨੂੰ ਅਚਾਨਕ ਹਾਰਟ ਅਟੈਕ ਆ ਗਿਆ ਅਤੇ ਉਹਨਾਂ ਦੀ ਮੌਤ ਹੋ ਗਈ ਸੀ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.